ਪਤੰਜੀ ਜੋ ਪੰਜਾਬ ਦੇ ਵਿੱਚ ਘਟਨਾ ਹੋਈ ਉਸ ਬਾਰੇ ਇੱਕ ਗੱਲ ਤੁਸੀਂ ਐਕਸਪ੍ਰੈਸ ਨੋਟ ਵਿਚਾਰੀ ਕਰਿਆ ਕੀ ਕਹਿਣਾ ਚਾਹੁੰਦੇ ਉਸ ਤੋਂ ਬਾਰੇ ਦੇਖੋ ਜੋ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਘਟਨਾ ਵਾਪਰੀ ਉਹ ਬਹੁਤ ਮੰਦਭਾਗੀ ਆ ਤੇ ਦੋਸ਼ੀ ਆ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਕੋਰਟ ਆਪਣੀ ਕਾਰਵਾਈ ਕਰੇ ਪੁਲਿਸ ਆਪਣੀ ਕਾਰਵਾਈ ਕਰੇ ਜੋ ਮਤਲਬ ਹੁਣ ਇਹ ਕੀ ਜਾ ਰਿਹਾ ਇਹ ਬਹੁਤ ਇਹ ਐ ਨਹੀਂ ਹੈ ਵੀ ਇਹ ਘਟਨਾ ਤੋਂ ਪਹਿਲਾਂ ਹੈ ਪਰ ਇਹਨਾਂ ਤੋਂ ਪਹਿਲਾਂ ਵੀ ਬਹੁਤ ਚੱਲਦਾ ਰਿਹਾ ਹੈ ਕਿ ਭਈਏ ਇੱਥੇ ਨਹੀਂ ਹੋਣੇ ਚਾਹੀਦੇ ਭਈਆਂ ਨੇ ਪੰਜਾਬ 'ਚ ਕਬਜ਼ਾ ਕਰ ਲਿਆ ਯਾਨੀ ਕਰਤਾ ਪੰਜਾਬੀ ਨਿਬੂ ਕਰਤਾ ਦੇਖੋ ਕੋਈ ਕਿਸੇ ਦੇ ਪੰਕਬਜਾ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ ਪੰਜਾਬ ਦੇ ਵਿਚ ਆ ਕੋਈ ਦੂਜਾ ਮਜ਼ਦੂਰ ਆ ਕੇ ਕਬਜਾ ਕਰ ਲੈਣਾ ਕਿਉਂਕਿ ਸਾਡੀਆਂ ਲੋੜਾਂ ਕੀ ਨੇ ਪਲਾਂ ਸਾਡੀਆਂ ਲੋੜਾਂ ਦੇਖੋ ਸਾਡੇ ਕੋਲੇ ਪੰਗੇ ਨਹੀਂ ਹੈਗੇ ਤਾਂ ਅਸੀਂ ਬਹਾਹਾਕਾਰ ਮੱਚ ਜਾਨੀਏ ਕਾਨੂੰਨਾ ਵੇਲੇ ਸਾਡਾ ਝੋਨਾ ਲਾਉਣ ਵਾਸਤੇ ਸਾਡੇ ਕੋਲੇ ਲੇਬਰ ਨਹੀਂ ਸੀ ਸਾਡੇ ਲੋਕਾਂ ਨੇ ਜਾ ਜਾ ਕੇ ਯੂਪੀ ਦੇ ਵਿੱਚੋਂ ਬੱਸਾਂ ਲੈ ਲੈ ਕੇ ਬੰਦਿਆਂ ਨੂੰ ਲੈ ਕੇ ਆਏ ਤੁਸੀਂ ਹੁਣ ਦੇਖੋ ਵਿੱਕੇ ਜਦੋਂ ਝੋਨਾ ਲਾਉਣ ਦੀ ਵਾਰੀ ਆਈ ਨਾ ਤੂੰ ਨਾ ਵੇਲੇ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ ਭਈਆਂ ਨੂੰ ਕਿਵੇਂ ਭਾਲ ਦੇ ਦਿੰਦੇ ਹੁੰਦੇ ਆ ਜਾਂ ਕਿ ਉਹਨਾਂ ਨੂੰ ਲੈ ਕੇ ਆਉਂਦੇ ਆ 6 ਮਹੀਨਿਆਂ ਦਾ ਰਾਸ਼ਨ ਦਿੰਦੇ ਆ ਐਡਵਾਂਸ ਪੈਸੇ ਦਿੰਦੇ ਆ ਉਧਰੋਂ ਆਉਣ ਵਾਸਤੇ ਉਹਨਾਂ ਨੂੰ ਪਹਾੜਾ ਦਿੰਦੇ ਆ ਇਹ ਕਿਸਾਨੀ ਖਰੀ ਕਰਦੀ ਐ ਇਸ ਕਰਕੇ ਉਹ ਮਜ਼ਦੂਰੀ ਕਰਨ ਆਉਂਦੇ ਨੇ ਮਜ਼ਦੂਰੀ ਕਰਕੇ ਇੱਥੇ ਖਾਨ ਬੱਚੇ ਪਾਲਦੇ ਨੇ ਤੇ ਇਸ ਗੱਲ 'ਤੇ ਮਤਲਬ ਕੋਈ ਸਾਨੂੰ ਕੋਈ ਗਿਲਾ ਨਹੀਂ ਕੋਈ ਇਤਰਾਜ਼ ਨਹੀਂ ਕਿਉਂਕਿ ਸਾਡੇ ਕੋਲ ਸਾਡੇ ਪੰਜਾਬ ਦੇ ਬੱਚੇ ਤਾਂ ਕੰਮ ਹੀ ਨਹੀਂ ਕਰਦੇ ਲੇਬਰੀ ਸਾਡੇ ਤਾਂ ਸਾਡੇ ਪੰਜਾਬ ਵਾਲੇ ਤਾਂ ਬਾਹਰ ਜਾ ਰਹੇ ਨੇ ਇਸ ਕਰਕੇ ਜਿਹੜੀ ਛੇਤੀ ਧੰਦੇ ਦੇ ਵਿੱਚ ਇੰਡਸਟਰੀ ਦੇ ਵਿੱਚ ਸਾਡੇ ਕੋਲੇ ਮਜ਼ਦੂਰਾਂ ਦੀ ਬਹੁਤ ਘਾਟ ਹੈ ਇਸ ਕਰਕੇ ਉਹਨਾਂ ਨੂੰ ਉਹ ਲੋਡ ਪੈਂਦੀ ਹੈ ਤੇ ਉਹਨਾਂ ਨੂੰ ਹੁਣ ਇਸ ਆ ਇਸ ਘਟਨਾ ਨਾਲ ਜੋੜ ਦੇਣਾ ਵੀ ਸਾਰੇ ਭਈਏ ਹੋ ਜene ਮੈਂ ਤਾਂ ਫਿਰ ਕਿਸੇ ਜਗ੍ਹਾ ਤੇ ਵੀ ਸਾਡੀ ਸਿੱਖ ਕਮਿਊਨਿਟੀ ਦਾ ਬੰਦਾ ਵੀ ਗਲਤੀ ਕਰ ਸਕਦਾ ਹੈ ਤੇ ਸਾਰਾ ਸਿੱਖ ਭਾਈ ਜਾਂ ਜਹਰਾ ਤਾਂ ਦੋਸ਼ੀ ਹੁੰਦਾ ਨਹੀਂ ਉਹਦੇ ਚ ਜੇ ਕਿਸੇ ਇੱਕ ਨੌਜਵਾਨ ਨੇ ਗਲਤੀ ਕਰਤੀ ਜਾਂ ਦੋ ਨੌਜਵਾਨਾਂ ਨੇ ਗਲਤੀ ਕਰਤੀ ਇਹਦੇ ਨਾਲ ਸਾਰੀ ਕਮਿਊਨਿਟੀ ਨੂੰ ਤਾਂ ਨਹੀਂ ਜੋੜਿਆ ਜਾਣਾ ਚਾਹੀਦਾ